ਸਰ ਆਪਣਾ?
ਮੇਰਾ ਨਾਮ ਹਰਭਜਨ ਸਿੰਘ, ਵਾਸੀ ਪਿੰਡ ਸ਼ੇਰਗੜ੍ਹ।
ਹਾਂਜੀ।
ਜੀ।
ਜਿਹੜਾ ਤੁਸੀਂ ਉਦਮ ਕੀਤਾ ਸੀ ਕਿ ਇਹਨਾਂ ਨਾਲ ਆਪਣਾ ਰੋਡ ਦਾ ਤੇ ਕਿਸਾਨਾਂ ਦੇ ਕੰਮ ਰੁਕੇ ਹੋਏ ਸੀ, ਉਹ ਚੱਲ ਗਏ, ਕੀ ਕਹਿਣਾ ਚਾਹੋਗੇ?
ਨਹੀਂ, ਉਦਮ ਮੇਰਾ ਨਹੀਂ, ਉਦਮ ਤੇ ਸਾਰੀ ਸੰਗਤ ਦਾ ਹੈ, ਸਾਰੇ ਤੁਸੀਂ ਉਦਮ ਦੇ ਨਾਲ ਹੀ ਜੇ।
ਹਾਂਜੀ।
ਚਲੋ ਇਹ ਤਾਂ ਕੋਈ ਨਹੀਂ ਹੁੰਦਾ ਵੀ ਚਲੋ ਪਹਿਲ ਤੇ ਕਰਨੀ ਪੈਂਦੀ ਕਿਸੇ ਵੀ ਤਰੀਕੇ।
ਹਾਂਜੀ।
ਬਾਕੀ ਚਲੋ ਠੀਕ ਹੈ, ਉਦਮ ਕੀਤਾ, ਮਿਹਨਤ ਕੀਤੀ ਸਾਰਿਆਂ ਰਲ ਕੇ ਤੇ ਅੱਜ ਉਹ ਕੰਮ ਸਿਰੇ ਚੜ ਗਿਆ।
ਹਾਂਜੀ।
ਕਿਸਾਨ ਵੀ ਮੰਨ ਗਏ ਤੇ ਕੰਪਨੀ ਵੀ ਮੰਨ ਗਈ।
ਕੰਮ ਚੱਲ ਗਿਆ, ਉਹਦੇ ਖੁਸ਼ ਹੋ ਅੱਜ?
ਬਹੁਤ ਖੁਸ਼ ਹਾਂ। 2-4 ਦਿਨਾਂ ਤੱਕ ਖਨੌਰੀ ਤੋਂ ਲੈ ਕੇ ਸੰਗਤਪੁਰੇ ਤੱਕ ਇਹ ਪੂਰਾ ਕੰਮ ਕੰਪਲੀਟ ਹੋ ਜਾਣਾ। ਬਾਕੀ ਆ ਬਾਪੂ ਸਾਡਾ ਜਰਨੈਲ ਹੈ, ਬੁੱਢਾ ਬੁੱਢਾ ਜਰਨੈਲ।
ਨਹੀਂ, ਕੋਈ ਗੱਲ ਨਹੀਂ, ਕੋਈ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਦੇਵ ਸਿੰਘ ਬੋੜੀ ਵਾਲਾ ਜੀ, ਸਾਬਕਾ ਪ੍ਰਧਾਨ।
ਹਾਂਜੀ। ਤੁਸੀਂ ਵੀ ਕਈ ਦਿਨਾਂ ਤੋਂ ਲਗਾਤਾਰ ਚੱਲ ਰਹੇ ਹੋ, ਤੁਸੀਂ ਵੀ ਮਿਹਨਤ ਕੀਤੀ, ਉਹਦੇ ਬਾਰੇ ਕੁਛ ਚਾਨਣਾ ਪਾਓ ਸਰ।
ਦੇਖੋ, ਜਿਹੜੀ ਮੇਰੀ ਗੱਲ ਆ, ਮੈਨੂੰ ਇਹਨਾਂ ਮੇਰੇ ਇਲਾਕੇ ਦੇ ਬੱਚਿਆਂ ਨੇ ਸੂਚਿਤ ਕੀਤਾ ਜੀ ਵੀ ਆਹ ਆਪਾਂ ਕੰਮ ਕਰਾਉਣਾ ਹੈ, ਸਹਿਯੋਗ ਦਿਓ। ਤੇ ਉਹਦੇ ਵਿੱਚ ਫਿਰ ਮੈਂ ਆਪਣੇ ਵੱਲੋਂ ਆਪਣੇ ਸੱਜਣਾਂ ਨੂੰ ਵੀ ਨਾਲ ਲੈ ਕੇ ਇਸ ਕੰਮ 'ਚ ਪੂਰਾ ਸਹਿਯੋਗ ਦਿੱਤਾ। ਕੱਲ੍ਹ ਵੀ ਅਸੀਂ ਆਏ, ਤੁਸੀਂ ਵੀ ਸਾਡੇ ਨਾਲ ਹੀ ਸੀ।
ਹਾਂਜੀ।
ਤੇ ਜੋ ਇਹ ਕਿਸਾਨ ਵੀਰਾਂ ਨੇ ਜੋ ਧਰਨਾ ਲਾਇਆ ਸੀ, ਉਹਨਾਂ ਦੀ ਵੀ ਗੱਲ ਸਹੀ ਸੀਗੀ, ਪਰ ਉਹ ਸਾਡੇ ਕੱਲ੍ਹ ਉਹਨਾਂ ਦੇ ਵਿੱਚ ਬਹਿਣ ਦੇ ਨਾਲ ਉਹ ਕੁਛ ਇਸ ਗੱਲ ਨੂੰ ਬਹੁਤ ਠੰਡੀ ਹੋਈ ਆ, ਕਿਉਂ ਉਹ ਵੀ ਸਮਝ ਗਏ ਕੱਲ੍ਹ।
ਹਾਂਜੀ।
ਫਿਰ ਅਸੀਂ ਇਹ ਮਹਿਕਮੇ ਨਾਲ, ਕੰਪਨੀ ਨਾਲ ਵੀ ਗੱਲ ਕੀਤੀ, ਕੰਪਨੀ ਨੇ ਵੀ ਸਾਡੀ ਗੱਲ ਜਿਹੜੀ ਆ ਉਹ ਮੰਨੀ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਕੰਮ ਕਰਨਾ ਪੈਣਾ। ਤੇ ਅੱਜ ਉਹ ਖੁਸ਼ ਆ ਕਿਸਾਨ ਆ। ਮੈਂ ਆਪ ਖੁਦ ਗੱਲ ਕੀਤੀ ਸਾਰਿਆਂ ਸੀ, ਉਹ ਕਹਿੰਦੇ ਜੀ ਸਾਡਾ ਕੰਮ ਚੱਲ ਪਿਆ ਤੇ ਵਧੀਆ, ਅਸੀਂ ਵੀ ਖੁਸ਼ ਹਾਂ, ਸੰਤੁਸ਼ਟ ਹਾਂ ਵੀ ਚਲੋ ਮਿਹਨਤ ਨੂੰ ਫਲ ਲੱਗਿਆ। ਦੂਜੀ ਜਿਹੜੀ ਹੁਣ ਅਸੀਂ ਦੁਬਾਰਾ ਵੀ ਕੰਪਨੀ ਨਾਲ ਗੱਲ ਕਰਾਂਗੇ ਕਿ ਉਹ ਜਿਹੜੇ ਸਾਡੇ ਪੱਚ ਆ ਸੜਕ ਦੇ ਉੱਤੇ, ਉਹ ਸਾਨੂੰ ਬੜੀ ਮੁਸੀਬਤ ਪਈ ਹੋਈ ਆ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਵਾਹੀਕਲ ਬੰਦ ਆ ਸਾਰੇ। ਤੇ ਉਹ ਮੈਂ ਬਲਕਾਰ ਦਾ ਵੀ thank you ਕਰਦਾ ਹਾਂ। ਚਲੋ ਇਹਨਾਂ ਨੇ, ਬਲਕਾਰ ਜੀ ਬਹੁਤ ਵਧੀਆ, ਚਲੋ ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ, ਪਰ ਅੱਜ ਬਹੁਤ ਵਧੀਆ ਤੁਸੀਂ ਵੀ ਸਾਡੀ ਗੱਲ ਨੂੰ ਕੱਲ੍ਹ ਸਮਝਿਆ ਤੇ ਕਿਸਾਨਾਂ ਨੇ ਵੀ ਸਾਡੀ ਗੱਲ ਨੂੰ ਕੰਮ ਸਮਝਿਆ। ਤੇ ਜੇ ਆਪਾਂ ਉਧਰ ਉਧਰ ਹੀ ਸਮਝਦਾਰੀ ਨਾਲ ਕੰਮ ਚਲਾਇਆ, ਅੱਜ ਆਪਣਾ ਕੰਮ ਚੱਲ ਪਿਆ, ਕੋਈ ਡਿੱਕਾ ਨਹੀਂਗਾ, ਕੰਮ ਸਾਰੇ ਹੋ ਜਾਣਗੇ। ਪੱਚ ਵੀ ਲੱਗ ਗਏ, ਮੰਨ ਗਏ ਤੁਹਾਡੇ ਬਲਕਾਰ ਜੀ ਵੀ, ਤੇ ਇਹ ਵੀ ਕਰਾਓ।
ਹਾਂਜੀ।
ਤੁਹਾਨੂੰ ਕੋਈ ਮੁਸ਼ਕਲ ਆਵੇ ਫਿਰ ਵੀ ਅਸੀਂ ਤੁਹਾਡੇ ਨਾਲ, ਐਸੀ ਕੋਈ ਗੱਲ ਨਹੀਂ, ਕੋਈ ਇਹੋ ਜਿਹਾ ਬੰਦਾ ਨਹੀਂ, ਕੋਈ ਗਲਤ ਨਹੀਂ ਬੋਲੂਗਾ। ਜਿਹੜਾ ਉਹਨਾਂ ਦਾ ਕੰਮ ਆ ਉਹ ਕਰਨ, ਜਿਹੜਾ ਤੁਹਾਡਾ ਕੰਮ ਉਹ ਤੁਸੀਂ ਕਰੋ, ਰਲ ਮਿਲ ਕੇ ਆਪਾਂ ਇਹਨੂੰ ਪਲਾਂਟ ਨੂੰ ਨੇਪਰੇ ਚੜਾਈਏ।
ਬਿਲਕੁਲ।
ਠੀਕ। ਸਰ, ਕੀ ਨਾਮ ਹੈ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਗਲੌਲੀ ਰੋਡ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਪਟਿਆਲੇ ਦਾ ਮੈਂ। ਜੰਮੂ ਕਟੜਾ ਸੰਘਰਸ਼ ਕਮੇਟੀ ਬਣੀ ਹੈ ਤੇ ਸਾਡੀ ਕਾਫੀ ਦਿਨਾਂ ਤੋਂ ਇੱਥੇ ਧਰਨਾ ਜਿਹੜਾ ਇਸ ਰੋਡ ਤੇ ਚੱਲ ਰਿਹਾ।
ਹਾਂਜੀ। ਤੁਸੀਂ ਵੀ ਲਗਾਤਾਰ ਆ ਰਹੇ ਹੋ ਜੀ ਇੱਥੇ?
ਮੈਂ ਲਗਾਤਾਰ, ਦੇਖੋ ਜੀ, ਮੇਰਾ ਤਾਂ ਕੰਮ ਹੀ ਹੈ ਸਾਡਾ ਇਹ ਕਿਸਾਨ, ਅਸੀਂ ਪੀੜਤ ਹਾਂ ਇਸ ਜਿਹੜਾ ਰੋਡ ਬਣ ਰਿਹਾ ਤੇ ਤੋਂ।
ਹਾਂਜੀ।
ਤੇ ਸਾਡੀ ਕਾਫੀ ਦਿਨਾਂ ਤੋਂ ਜਿਹੜੀ ਆ CDS ਕੰਪਨੀ ਦੇ ਨਾਲ ਗੱਲਬਾਤ, SDM ਸਾਹਿਬ ਵੀ ਆਏ ਸੀ, ਗੱਲਬਾਤ ਚੱਲ ਰਹੀ ਹੈ।
ਇੱਥੇ ਕਿਸਾਨਾਂ ਦੇ ਇਸ਼ੂ ਸੀਗੇ ਕੁਛ ਰਸਤਿਆਂ ਦੇ, ਉਹ LAP, ਉਹਨਾਂ ਨੇ ਜਿਹੜੀ LAP book ਹੁੰਦੀ ਇਹਨਾਂ ਦੀ, ਉਹ ਕਿਸਾਨਾਂ ਨੂੰ ਦੇ ਦਿੱਤੀ ਗਈ ਆ ਕਿ ਤੁਸੀਂ ਜਿੱਥੇ ਜਿੱਥੇ ਤੁਹਾਨੂੰ ਕਿਤੇ ਜ਼ਰੂਰਤ ਆ ਰਸਤਾ, ਬਾਕੀ ਉਹਨਾਂ ਲਾ ਵੀ ਦਿੱਤੇ, ਜਿੱਥੇ ਕਿ ਜ਼ਰੂਰਤ ਆ ਤੁਸੀਂ ਆਪਣੇ ਤੌਰ ਤੇ ਮਾਰਕ ਕਰ ਲਓ, ਉਹਨੂੰ ਅਸੀਂ ਪੱਕਾ ਕਰਕੇ ਜਿਹੜਾ ਕਾਗਜ਼ਾਂ 'ਚ ਤੁਹਾਨੂੰ ਦੇ।
ਹਾਂਜੀ।
ਇੱਕ ਘੱਗਰ ਦਾ ਸੀਗਾ, ਘੱਗਰ ਤੇ ਫਿਰ ਅੱਜ ਉਹਨਾਂ ਨੇ ਸਾਨੂੰ ਮਸ਼ੀਨ ਦੇ ਦਿੱਤੀ ਸਪੈਸ਼ਲ।
ਹਾਂਜੀ।
ਬਲਕਾਰ ਸਾਹਿਬ ਨਾਲ, ਕਾਲੂ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਅੱਜ ਸਪੈਸ਼ਲ ਜਿਹੜੀ ਇੱਕ ਪੋਗਲੈਂਡ ਮਸ਼ੀਨ ਆ ਜਿਹੜੀ ਘੱਗਰ ਤੇ ਬੰਨ੍ਹ ਵਾਸਤੇ, ਉਹਨੂੰ ਮਜ਼ਬੂਤ ਕਰਨ ਵਾਸਤੇ ਦੇ ਦਿੱਤੀ ਆ। ਉਹ ਕੰਮ ਜਿਹੜਾ ਕੰਟੀਨਿਊ ਚੱਲ ਰਿਹਾ ਤੇ ਸਾਨੂੰ ਆਸ ਆ ਕਿ ਜਿਹੜਾ ਸਾਡੀ ਟਸਲਬਾਜ਼ੀ ਸੀ ਉਹ ਕਾਫੀ ਹੱਦ ਤੱਕ ਜਿਹੜੀ ਖਤਮ ਹੋ ਗਈ, ਹੋ ਜੂਗੀ, ਕੁਝ ਹੋ ਵੀ ਗਈ, ਕੁਝ ਹੋ ਵੀ ਜਾਏਗੀ। ਉਹਦੇ ਵਿੱਚ ਸਾਡੀ ਇੱਕ ਮੰਗ ਸੀ ਸਾਡੇ 12 ਪਿੰਡਾਂ ਦੀ ਸਾਂਝੀ ਕਿ ਜਿਹੜੀ ਖਨੌਰੀ ਤੋਂ ਲੈ ਕੇ ਸੰਗਤਪੁਰੇ ਤੱਕ ਜਿਹੜੀ ਰੋਡ ਆ, ਉਹ 'ਚ ਕਾਫੀ ਜਿਹੜੇ ਵੱਡੇ ਵੱਡੇ ਖੱਡੇ ਜਿਹੜੇ ਪੈ ਗਏ ਸੀਗੇ, ਉਹ ਪੈਚ ਵਰਕ ਕਰਕੇ ਕੰਪਨੀ ਨੂੰ ਬੇਨਤੀ ਕੀਤੀ।
ਹਾਂਜੀ। ਹਾਂਜੀ।
ਦੇਖੋ, ਉਹਨਾਂ ਦੇ ਅਧਿਕਾਰ ਖੇਤਰ 'ਚ ਤੇ ਨਹੀਂ ਆਉਂਦਾ, ਫਿਰ ਵੀ ਸਾਡੀ ਉਹਨਾਂ ਨੇ ਬੇਨਤੀ ਜਿਹੜੀ ਸੰਗਤ ਦੀ ਕਬੂਲ ਕੀਤੀ ਆ ਤੇ ਉਹ ਜਿਹੜਾ ਪੈਚ ਵਰਕ ਜਿਹੜਾ ਕਰਕੇ ਦੇਣਗੇ ਸਾਨੂੰ।
ਹਾਂਜੀ।
ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਕਾਲੂ ਦਾ, ਤੇ ਨਾਲ ਸਪੈਸ਼ਲ ਉਹਨਾਂ ਦੇ ਜਿਹੜੇ ਵੱਡੇ ਅਫਸਰ ਨੇ ਬਲਕਾਰ ਜੀ, ਤੇ ਉਹਨਾਂ ਨੇ ਸਾਨੂੰ ਸਾਰੀ ਸੰਗਤ ਨੂੰ ਬੜਾ ਰਿਸਪੌਂਸ ਦਿੱਤਾ ਅੱਜ ਵਧੀਆ।
ਹਾਂਜੀ।
ਉਹਨਾਂ ਨੇ ਸਾਡੀ ਛੋਟੀ ਜਿਹੀ ਬੇਨਤੀ ਦਾ ਅੱਜ ਕੰਮ ਜਿਹੜਾ ਫੇਰ ਚਾਲੂ ਕਰਵਾ ਦਿੱਤਾ। ਤੇ ਬਸ ਸਾਨੂੰ ਆਸ ਆ ਕਿ ਕੱਲ੍ਹ ਨੂੰ ਸਾਡੀ ਮੀਟਿੰਗ ਹੈ, SDM ਸਾਹਿਬ ਕੋਈ ਅਫਸਰ ਵੱਡੇ ਆ ਰਹੇ ਨੇ, ਉਹਦੇ ਜਿਹੜੇ ਸਾਰੇ ਇਸ਼ੂ ਨੇ ਜਿਹੜੇ ਸਾਡੇ ਸਮਾਪਤ ਹੋ ਜਾਣੇ।
ਠੀਕ ਹੈ, ਧੰਨਵਾਦ ਜੀ।
ਕਾਲੂ ਵੀਰ।